ਆਜੋ, ਆਜੋ, ਇੱਥੇ ਕੁਰਸੀ ਰੱਖ ਕੇ ਬਹਿਨੇ ਆਂ। ਫੇਰ ਨਾ ਸਾਨੂੰ ਦਿਖ ਜਾਣਗੇ। ਸਾਨੂੰ ਉਹ ਉੱਥੋਂ ਆਉਂਦੇ ਆਉਂਦੇ ਦਿਖ ਜਾਣੇ, ਜੇ ਅਸੀਂ ਅੰਦਰ ਬਹਿਨੇ ਸਾਨੂੰ ਦਿਖਦੇ ਈ ਨਹੀਂ।
ਆਪਾਂ ਇੱਥੇ ਖਲੋਣਾ ਹੁਣ?
ਇੱਥੇ ਖਲੋ ਜਾਨੇ ਆਂ।
ਤੁਸੀਂ ਬਹਿ ਜਾਓ।
ਮੈਂ ਬਹਿ ਜਾਣਾ? ਹਾਂ। ਮੈਂ ਬਹਿ ਜਾਨੀ ਆਂ ਤੇ ਤੁਸੀਂ ਖਲੋ ਕੇ ਤੇ ਵੇਖੋ, ਮੈਨੂੰ ਦੱਸੋ ਇੱਧਰ ਉੱਧਰ ਘੁੰਮ ਕੇ ਵੀ ਕਿੱਥੇ ਆਉਣ ਡਈ ਆ ਸਕੂਟਰੀ। ਮੈਨੂੰ ਸਮਰੀਤ ਬੜਾ ਚਾਅ ਚੜ੍ਹਨ ਡਿਆ ਈ ਓ ਸਕੂਟਰੀ ਦਾ।
ਉਹ ਤੇ ਸਾਰਿਆਂ ਨੂੰ ਆਪਣੀ ਸਕੂਟਰੀ ਦਾ ਜਾਂ ਫਿਰ ਗੱਡੀ ਦਾ ਚਾਅ ਚੜ੍ਹਦਾ ਹੀ ਹੁੰਦਾ ਵਾ।
ਹਾਂ, ਤੇ ਤੂੰ ਏਦਾਂ ਕਰੀਂ ਵੀ ਅਸੀਂ ਨਾ ਪੈਸੇ ਮੰਗਾਂਗੇ।
ਕਿੰਨੇ?
ਤੇਲ ਚੋਨੇ ਆਂ।
ਕਿੰਨੇ?
ਤੇ ਤੂੰ ਤੇਲ ਲੈ ਆ ਦੌੜ ਕੇ ਜਾ ਕੇ ਅੰਦਰ।
ਤੇਲ ਲੈ ਆਵਾਂ?
ਹਾਂ।
ਚਲੋ ਠੀਕ।
ਗੱਲ ਸੁਣ।
ਹਾਂਜੀ, ਹਾਂਜੀ।
500 ਰੁਪਈਆ ਮੰਗੀਏ?
1000 ਮੰਗ ਲੈਨੇ ਆਂ।
ਨਹੀਂ, ਫਿਰ ਜ਼ਿਆਦਾ ਹੋ ਜਾਣਾ ਈ ਫਿਰ। ਚੱਲ 1000 ਰੁਪਈਆ ਮੰਗ ਕੇ ਵੇਖ ਲੈਨੇ, 500 ਤਾਂ ਪੱਕਾ ਮਿਲ ਜਾਣਾ ਫਿਰ।
ਹਾਂ।
ਤੇ ਫਿਰ ਪੀਜ਼ਾ ਪਾਰਟੀ ਕਰਾਂਗੇ।
ਮੈਂ ਨਾ ਤੇਲ ਲੈ ਕੇ ਆਉਣੀ ਆਂ।
ਉਹ ਦਿਖਣ ਡਿਆ ਈ ਓ ਲੱਗਦਾ ਹੁੰਦਾ। ਵੀਰ ਆਉਣ ਡਿਆ ਈ ਓ। ਸਮਰੀਤ, ਛੇਤੀ ਲੈ ਆ। ਹਾਏ ਸਮਰੀਤ।
ਹਾਂਜੀ।
ਉਹ ਅੱਗੇ ਕੀ ਰੱਖਿਆ ਵਾ?
ਹਾਏ, ਤੇ ਦੋ ਮੂੰਹਾਂ ਵਾਲੀ ਸਕੂਟਰੀ ਆ।
ਆਹੋ, ਚਿੱਟੀ ਤੇ ਲਾਲ, ਇਹ ਕਿੱਦਾਂ ਦੀ ਸਕੂਟਰੀ ਆ?
ਹਾਂ।
ਹਾਂ, ਇਹ ਕਿੱਦਾਂ ਦੀ ਸਕੂਟਰੀ ਆ? ਓ।
ਇਹ ਇਹਦਾ ਬੱਚਾ ਸੀ, ਕਹਿੰਦੇ ਨਾਲ ਹੀ ਲੈ ਜਾਓ, ਰੋਂਦਾ ਰਹੂ ਮਗਰੋਂ।
ਹਾਏ, ਬੱਚਾ ਸਕੂਟਰੀ ਦਾ। ਆਹ ਕਿੰਨਾ ਸੋਹਣਾ ਵਾ ਲਾਲ। ਆਹ ਕਿੱਦਾਂ ਦੀ ਆ ਗੰਦੀ ਜਿਹੀ ਸਕੂਟਰੀ?
ਗੰਦੀ ਐ ਇੱਥੇ ਕਿ।
ਕਿੰਨੀ ਪੁਰਾਣੀ ਸਕੂਟਰੀ ਲਿਆਤੀ ਆ।
ਮੈਂ ਚੱਲ ਇੱਕ ਕੰਨਿਆ ਨੂੰ ਤੇ ਗਿਫਟ ਦੇਣਾ ਹੀ ਆ, ਦੂਜੀ ਰੋਂਦੀ ਨਾ ਰਵੇ, ਇਹਦੇ ਲਈ ਵੀ ਲੈ ਜਾਂਦੇ ਆ।
ਇਹ ਤੇ ਠੀਕ ਵਾ ਵੀਰ, ਪਰ ਉਹਦੀ ਵੇ ਆ ਨਿੱਕੀ ਨਵੀਂ ਆ, ਆਹ ਕਿੰਨੀ ਗੰਦੀ ਆ, ਸਾਫ਼ ਵੀ ਨਹੀਂ ਕਰਕੇ ਲਿਆਂਦੀ, ਪੁਰਾਣੀ ਜਿਹੀ ਆ ਲਾ।
ਉਹ ਸ਼ਦੈਣੇ, ਪੁਰਾਣੀ ਨੀ ਗੀ। ਹਾਂ। ਇਹ ਬੜੀ ਵਧੀਆ, ਉਹ ਮੈਂ ਜਿੰਨਾਂ ਕੋਲ ਲਿਆਂਦੀ ਆ ਨਾ, ਹਾਂ। ਉਹ ਆਂਹਦੇ ਵੀ ਜਦੋਂ ਦੀ ਆਪਾਂ ਲਈ ਆ ਨਾ, ਤੇ ਜਿੰਨੇ ਜਣਿਆਂ ਵੀ ਇਹ ਤੇ ਜਾਚ ਸਿੱਖੀ, ਹਾਂ। ਇੱਕ ਵਾਰੀ ਨਹੀਂ ਇਹਨੇ ਸੁੱਟਿਆ।
ਸੱਚੀ?
ਆਹੋ, ਮੈਂ ਤਾਂ ਲਿਆਂਦੀ ਆ।
ਫੇਰ ਤੇ ਠੀਕ ਆ, ਫੇਰ ਤੇ ਠੀਕ ਆ।
ਮੈਂ ਕਿਹਾ ਐਡੀ ਕਰਮਾਂ ਵਾਲੀ ਕਿਤੇ ਮਿਲਣ ਡਈ, ਮੈਂ ਤੇ ਸਗੋਂ 10,000 ਰੁਪਈਆ ਵੱਧ ਦਿੱਤਾ ਇਹਦਾ।
ਹਾਂ, ਹਾਏ, 10,000 ਕਾਹਤੋਂ ਵੱਧ ਦੇਤਾ ਈ?
ਇਹਦੀ ਕਿਸਮਤ ਲਈ, ਵੀ ਇਹਦੀ ਇੰਨੀ ਕਿਸਮਤ ਵਧੀਆ ਵਾ।
ਚੱਲ ਸਮਰੀਤ, ਤੇਲ ਚੋ, 1000 ਰੁਪਈਆ ਦੋ ਸਾਨੂੰ ਵੀ।
ਇੱਥੇ ਜ਼ਿਆਦਾ?
ਚੋ ਦੇ।
ਜ਼ਿਆਦਾ ਨਾ ਚੋ ਦੀਂ, ਇੱਥੇ ਨਾ ਤਿਲਕ ਜੇ ਕਿਤੇ।
ਆਪੇ ਤਾਂ ਤੁਸੀਂ ਕਹਿੰਦੇ ਡਿੱਗਦੇ ਨਹੀਂ ਆ। ਲੈ ਮੈਂ ਕੱਢਾਂ।
ਮੈਂ ਚੋਤਾ, ਹੁਣ ਸਾਨੂੰ ਪੈਸੇ ਦੋ।
ਮੰਮਾ ਨੂੰ ਆਵਾਜ਼ ਮਾਰ।
ਮੰਮਾ।
ਇਹ ਤੇ ਜਾਚ ਸਿੱਖ ਲੇਂਗੀ ਨਾ, ਤੇ ਫਿਰ ਤੈਨੂੰ ਨਵੀਂ ਲੈ ਦਾਂਗੇ ਇੱਕ ਦੋ ਮਹੀਨਾ ਠਹਿਰ ਕੇ।
ਹਾਂ। ਚੱਲ ਠੀਕ ਵਾ।
ਆਹੋ, ਮੈਂ ਕਿਹਾ ਚੱਲ ਤੈਨੂੰ ਜਾਚ ਜੂਚ ਆ ਜੂਗੀ।
ਹਾਏ, ਓਦਾਂ ਮੈਨੂੰ ਜਾਚ ਆ ਜੂਗੀ ਇਹਦੇ ਤੇ।
ਹੁਣ ਅੰਦਰ ਲੈ ਜਾਂ ਕਿ ਰਹਿਣ ਦਾਂ ਇੱਥੇ ਹੀ?
ਨਹੀਂ, ਇੱਥੇ ਰਹਿਣ ਦੇ ਤੂੰ।
ਚੱਲ ਠੀਕ ਆ।
ਜਾਚ ਆ ਜੂ ਓਦਾਂ ਮੈਨੂੰ?
ਆ ਜੂਗੀ, ਦਿਲ ਵੱਡਾ ਕਰੇਂਗੀ ਤੇ ਆ ਜੂਗੀ। ਜੇ ਡਰਦੀ ਰਹੀ ਫਿਰ ਤੇ ਨਹੀਂ ਆਉਂਦੀ।
ਪੱਕੀ ਗੱਲ ਵਾ?
ਆਹੋ, ਓਦਾਂ ਤੇ ਜਹਾਜ਼ ਚਲਾਉਣ ਨੂੰ ਫਿਰਦੀ ਆ।
ਜਹਾਜ਼ ਤੇ ਮੈਂ ਚਲਾ ਲਿਆ ਕਰਨਾ ਸੀਗਾ।
ਹੁਣ ਸੀਟ ਵੱਲ ਨਾ ਵੇਖੀਂ, ਇਹ ਕਵਰ ਪਵਾ ਦਾਂਗੇ ਤੈਨੂੰ ਨਵਾਂ।
ਹੈਗੀ ਤੇ ਤਾਂ ਹਾਲਤ ਤੇ ਮਾੜੀ ਆ, ਤੇ ਮੈਂ ਦੱਸਦਾਂ, ਮੈਂ ਨਹੀਂ ਉਹ ਕਾਲਜ ਲੈ ਕੇ ਜਾਣੀ।
ਸ਼ਦੈਣੇ, ਸ਼ਕਲ ਸੂਰਤ ਤੇ ਨਹੀਂ, ਗੁਣਾਂ ਤੇ ਜਾਈਦਾ ਹੁੰਦਾ। ਇਹਦੇ ਗੁਣ ਤੈਨੂੰ ਮੈਂ ਗਿਣਾਏ ਆ ਨਾ, ਇਹਦੇ ਗੁਣ ਬੜੇ ਵਧੀਆ ਵਾ।
ਸਮਰੀਤ, ਮੰਮਾ ਆਈ ਨਹੀਂ ਤੇਰੀ? ਮੈਂ ਭਾਬੀ ਨੂੰ ਦਿਖਾਉਣੀ ਭਲਾ ਕੀ ਕਹਿੰਦੀ ਆ, ਕਿੱਦਾਂ ਦੀ ਆ ਸਕੂਟਰੀ।
ਭਾਬੀ ਨੂੰ ਕੀ ਪਤਾ, ਉਹ ਕਿਹੜਾ ਚਲਾਉਂਦੀ ਆ।
ਆ ਵੇਖ ਆ ਗਈ। ਵਾਓ, ਲੈ ਆਂਦੀਆਂ ਦੋ ਸਕੂਟਰੀਆਂ।
ਆ ਮੇਰੀ ਆ।
ਇੱਕ ਇਹਦੀ ਤੇ ਇੱਕ ਤੇਰੀ ਕੁੜੀ ਦੀ।
ਕਿੰਨੀ ਸੋਹਣੀ ਆ, ਲੈ ਫੜਾ।
ਇਹ ਵੀ ਸੋਹਣੀ ਆ।
ਇੱਥੇ ਰੱਖ ਦੇ।
ਉਹਦੇ ਪਸੰਦ ਹੀ ਨਹੀਂ ਆਉਣ ਡਈ।
ਕਿਉਂ? ਇਹ ਪੁਰਾਣੀ ਬੜੀ ਆ।
ਪੁਰਾਣੀ ਤੇ ਹੈਗੀ ਆ, ਇੱਕ ਵਾਰੀ ਜਾਚ ਸਿੱਖ ਲੇਂਗੀ, ਫਿਰ ਨਵੀਂ ਲੈ ਦਾਂਗੇ।
ਹਾਂ।
ਚਲਾ ਸਮਰੀਤ ਤੂੰ।
ਲੈ ਵੇਖ।
ਹਾਏ, ਉਹਨੇ ਤੇ ਚਲਾ ਲਈ ਆ।
ਆ ਵੇਖ ਲਾ ਉਹਨੂੰ, ਉਹ ਜਾਚ ਸਿੱਖ ਗਈ ਉਹ। ਤੇ ਤੂੰ ਡਰੀ ਜਾ।
ਤੂੰ ਮੈਨੂੰ ਵੀ ਏਦਾਂ ਦੇ ਪੈਰ ਲਵਾ ਦਿੰਦਾ ਹਾਂ ਨਾਲ, ਇੱਥੇ ਦੋ ਟਾਇਰ ਹੋਰ ਲਵਾ ਦੇ।
ਕਿ ਤੇਰੀਆਂ ਲੱਤਾਂ ਹੈ ਨਹੀਂ ਆ ਵੀ ਉਦਾਂ ਦੇ ਟਾਇਰ ਲਵਾ ਦਾਂ ਤੈਨੂੰ?
ਫਿਰ ਮੈਂ ਆਪਣੀਆਂ
ਉਹ ਤੇ ਬੱਚਿਆਂ ਵਾਸਤੇ ਆ।
ਫਿਰ ਮੈਂ ਲੱਤਾਂ ਲਾ ਕੇ ਰੋਕ ਲਿਆ ਕਰੂੰ।
ਨਹੀਂ, ਲੱਤਾਂ ਘਰ ਛੱਡ ਜਿਆ ਕਰੀਂ। ਓ ਸ਼ਦੈਣੇ, ਆ ਬ੍ਰੇਕਾਂ ਕਾਹਦੇ ਲਈ, ਰੋਕਣ ਨੂੰ ਹੀ ਆ।
ਚੱਲ ਦੱਸ ਮੈਨੂੰ ਕਿਹੜੀ ਆ।
ਇੱਕ ਦੋ ਵਾਰੀ ਚਲਾਏਂਗੀ, ਆਪੇ ਜਾਚ ਆ ਜਾਣੀ ਆ।
ਆਹੋ।
ਚੱਲ ਦੱਸ।
ਚੱਲ ਤੈਨੂੰ ਸਿਖਾਵਾਂ ਮੈਂ ਥੋੜ੍ਹੀ ਜਿਹੀ, ਥੋੜ੍ਹੀ ਹੋਰ।
ਹਾਂ।
ਹੋਰ ਇੰਨਾ ਚਿਰ ਟਾਈਮ, ਇੱਥੇ ਤੈਨੂੰ ਮੈਂ ਦੋ ਕੁ ਚੱਕਰ ਲਵਾਉਣੇ ਆ, ਤੈਨੂੰ ਜਾਚ ਆ ਜਾਣੀ ਆ।
ਹਾਂ, ਪੱਕੀ ਗੱਲ?
ਆਹੋ।
ਚੱਲ ਤੂੰ ਚਲਾ ਕੇ ਵੇਖ ਪਹਿਲਾਂ, ਜੇ ਡਿੱਗਦੀ ਆ ਤੂੰ ਤੇ ਫਿਰ ਮੈਂ ਵੇਖਾਂ।
ਚੱਲ ਸਮਰੀਤ, ਚਲਾ ਕੇ ਦੱਸ ਇਹਨੂੰ। ਓ ਵੇ, ਡਰਦੀ ਆ।
ਚਲਾ ਲੂੰਗੀ ਨਾ ਫਿਰ ਮੈਂ।
ਲੈ, ਉਹ ਨਿੱਕੀ ਜਿਹੀ ਚਲਾਈ ਫਿਰਨ ਡਈ ਆ।
ਤੂੰ ਨਾ ਚਲਾ, ਮੇਰੀ ਬੇਇੱਜ਼ਤੀ ਕਰਾਈ ਜਾਨੀ ਆ।
ਚੱਲ ਤੂੰ ਫੜ ਤੇ ਚਾਬੀ ਲਾ।
ਤੇ ਤੂੰ ਮੈਨੂੰ ਦੱਸ ਤੇ
ਆ ਵੇ, ਇੱਥੋਂ ਚਾਬੀ ਇਦਾਂ ਲਾ ਕੇ, ਉਹ ਨੱਪ ਕਲੱਚ ਜਿਹਾ।
ਹਾਂ, ਕਿਹੜਾ ਕਲੱਚ?
ਹਾਂ, ਜਿਹੜੀ ਬ੍ਰੇਕ ਵੀ ਆ ਤੇ ਕਲੱਚ ਵੀ ਆ।
ਤੇ ਬ੍ਰੇਕ ਵੀ ਇਦਾਂ ਦੀ ਤੇ ਕਲੱਚ ਵੀ ਇਦਾਂ ਦਾ, ਇਹ ਕੀ?
ਓਏ ਆਹੋ, ਇਦਾਂ ਦਾ ਹੀ ਹੁੰਦਾ। ਆ ਵੇ, ਉਹਨੂੰ ਨੱਪ ਕੇ ਖੱਬੇ ਹੱਥ ਵਾਲੀ ਨੂੰ।
ਹਾਂ।
ਫਿਰ ਆਹ ਬਟਨ ਤਾਂ ਇਦਾਂ ਨੱਪਣਾ।
ਲੈ, ਹੋ ਗਈ।
ਠੀਕ ਆ।
ਸਟਾਰਟ ਹੋ ਗਈ, ਚੰਗੀ ਹੋ।
ਆਹੋ, ਆ ਵੇ, ਸੈਲਫ ਸਟਾਰਟ ਆ, ਆਂਹਦੀ ਚੰਗੀ ਨਹੀਂ ਆ ਵੇ।
ਲਾਈਟ ਬੰਦ ਕਰ ਦੇ ਇਹਦੀ।
ਚੱਲ ਬਸ ਆ ਗਈ ਜਾਚ ਕਿ ਲਾਈਟ ਬੰਦ ਕਰ ਲਈ ਤੇ ਜਾਚ ਆ ਗਈ।
ਚੱਲ।
ਚੱਲ ਹੁਣ ਚਲਾ ਕੇ ਵੇਖ।
ਚੱਲ ਤੈਨੂੰ ਦੋ ਕੁ ਚੱਕਰ ਲਵਾਉਣਾ ਮੈਂ, ਮੁੜ ਕੇ ਤੂੰ ਹੁਣੇ ਕਹਿਣਾ ਮੈਂ ਕੱਲੀ ਨੇ ਜਾਣਾ।
ਭਾਰੀ ਬੜੀ ਜੇ ਮੇਰੇ ਉੱਤੇ ਡਿੱਗੀ ਤੇ।
ਤੂੰ ਇਹਦੇ ਨਾਲ ਵੀ ਭਾਰੀ ਆ।
ਵੇਖ ਲਾ ਭਾਬੀ, ਵੇਖ ਲਾ।
ਉਹ ਤੇ ਉਹਨੂੰ ਫਿਕਰ ਕਰਨਾ ਚਾਹੀਦਾ ਵੀ ਜੇ ਤੂੰ ਉਹਦੇ ਤੇ ਡਿੱਗ ਪਈ।
ਮਜ਼ਾਕ ਕਰੀ ਜਾਂਦਾ ਈ ਉਹ।
ਚੱਲ ਚੱਲ, ਕੋਈ ਨਹੀਂ ਹੁੰਦਾ, ਚੱਲ।
ਫੜ ਕੇ ਰੱਖੀਂ ਚੰਗਾ।
ਫੜਾਂਗਾ, ਫੜਾਂਗਾ, ਚੱਲ ਤੂੰ।
ਚੱਲ ਧਿਆਨ ਨਾਲ ਹੁਣ, ਸਿਖਾ ਦਿਓ ਉਹਨੂੰ ਚੱਜ ਨਾਲ।
ਉਹ ਧਿਆਨ ਨਾਲ ਹੀ ਸਿਖਾਵਾਂਗਾ।
ਆਹੋ, ਥੋੜ੍ਹੀ ਕਿਤੇ ਛੱਡਣਾ ਉਹਨੂੰ, ਸੱਟ ਸੁੱਟ ਲਵਾ ਦਿਓ।
ਤੇ ਛੱਡਾਂ ਨਾ ਤੇ ਉਹਨੇ ਚਲਾਉਣੀ ਕਿੱਦਾਂ ਵਾ?
ਚੱਲ ਠੀਕ ਹੈ, ਸਿਖਾ ਦਿਓ ਫਿਰ, ਮੈਂ ਵੀ ਸਬਜ਼ੀ ਸੁਬਜ਼ੀ।
ਜਾ ਜਾ ਬਣਾ ਤੂੰ, ਜਾ ਆਪਣਾ ਕੰਮ ਕਰ।
ਸੁਣ ਵੀਰ, ਆਹ ਕਲੱਚ, ਆਹ ਬ੍ਰੇਕ।
ਓ ਭਰਾਵਾ, ਆਹ ਕਲੱਚ ਵਾ, ਬ੍ਰੇਕ ਵੀ ਆ ਓਦਾਂ।
ਹਾਂ।
ਤੇ ਆਹ ਬ੍ਰੇਕ ਲਾਉਣੀ ਆ, ਜਦੋਂ ਵੀ ਲਾਉਣੀ ਆ ਨਾ, ਹਾਂ, ਆਹ ਬ੍ਰੇਕ ਲਾਉਣੀ, ਆਹ ਨਾ ਲਾ ਦੀਂ ਕਿਤੇ।
ਕਿਉਂ?
ਦੰਦ ਨਿਕਲ ਜਾਣੇ ਈ ਓ, ਇਹ ਅਗਲੀ ਆ।
ਕਦੀ ਤੂੰ ਕਹਿਨਾ ਇਹ ਕਲੱਚ ਵਾ, ਕਦੀ ਤੂੰ ਕਹਿਨਾ ਆਹ ਬ੍ਰੇਕ ਆ, ਕਦੀ ਤੂੰ ਕਹਿਨਾ ਆਹ ਵੀ ਬ੍ਰੇਕ ਵਾ।
ਓਦਾਂ ਤੈਨੂੰ ਇੱਕ ਗੱਲ ਦੱਸਾਂ, ਏਦਾਂ ਸਿੱਧਾ ਮੂੰਹ ਕਰੀਂ।
ਹਾਂ।
ਲੈ ਵੀ ਤੇਰੇ ਨੱਕ ਵਾਂਗੂ ਸਕੂਟਰੀ ਦਾ ਮੂੰਹ ਲੱਗਣ ਡਿਆ ਆ ਵੇਖ ਲਾ। ਚੱਲ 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 ਚੱਲੀਏ, ਚੱਲ ਚੱਲ।
ਕਿਹੜਾ ਕਲੱਚ, ਕਿਹੜੀ ਬ੍ਰੇਕ, ਦੱਸ ਦੇ ਇੱਕ ਵਾਰੀ ਫੇਰ।
ਫੇਰ ਤੇ ਆਹੋ ਹੀ ਦੱਸਦਾ ਰਹੂੰ ਤੈਨੂੰ ਮੈਂ ਮਹੀਨਾ। ਆਹ ਕਲੱਚ ਵਾ, ਆਹ ਬ੍ਰੇਕ ਵਾ, ਇਹਨੂੰ ਨੱਪ ਪਹਿਲਾਂ।
ਹਾਂ।
ਇਹਨੂੰ ਨੱਪ ਕੇ ਸਿਰਫ ਸਟਾਰਟ ਹੀ ਕਰਨਾ ਇਹਦੇ ਨਾਲ।
ਹਾਂ।
ਇਹਨੂੰ ਮੁੜ ਕੇ ਨਹੀਂ ਨੱਪਣਾ, ਜਦੋਂ ਰੋਕਣੀ ਹੈ ਨਾ, ਆਹ ਲਾਉਣੀ ਹੈ ਏਦਾਂ।
ਹਾਂ, ਅੱਛਾ, ਮਤਲਬ ਇਹਨੂੰ ਬਾਅਦ ਚ ਇਹਨੂੰ ਹੱਥ ਨਹੀਂ ਲਾਉਣਾ?
ਇਹਨੂੰ ਨਹੀਂ ਹੱਥ ਲਾਉਣਾ ਨਾ।
ਠੀਕ ਆ, ਇੱਕ ਬ੍ਰੇਕ ਨੂੰ ਹੱਥ ਹੀ ਨਹੀਂ ਲਾਉਣਾ।
ਸਟਾਰਟ ਕਰਨ ਤੋਂ ਬਾਅਦ ਇਹਨੂੰ ਤੇ ਭੁੱਲ ਹੀ ਜਾਣਾ ਨਾ ਵੀ ਹੈਗੀ ਆ।
ਚੱਲ ਠੀਕ ਆ।
ਆਹ ਚੱਲ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਟਾਰਟ ਕਰ ਲਓ।
ਵਾਹਿਗੁਰੂ, ਵਾਹਿਗੁਰੂ। ਬਾਬੇ ਨੂੰ ਕਹਿ ਕਿ ਡਿੱਗੇ ਨਾ ਮੇਰੀ ਭੂਈ। ਹੋ ਗਈ, ਹੋ ਗਈ।
ਹੌਲੀ ਹੌਲੀ। ਉਹ ਨਾ ਮੈਨੂੰ ਧੂੜੀ ਸੁਹਾਗੇ ਵਾਂਗੂ ਕਿਤੇ। ਚੱਲ, ਚੱਲ, ਚੱਲ। ਦੌੜ ਕੇ ਹੀ ਜਾਣਾ ਸੀ ਤੇ ਫਿਰ ਸਕੂਟਰੀ ਤੇ ਕਿਉਂ ਬੈਠੀ ਆ? ਲੱਤਾਂ ਤਾਂਹ ਚੁੱਕ ਲਾ।
ਜੇ ਮੈਂ ਡਿੱਗ ਗਈ ਤੇ?
ਜੇ ਬਾਅਦ ਚ, ਜੇ ਦੀ ਗੱਲ ਬਾਅਦ ਚ ਹੁੰਦੀ ਆ। ਜਦੋਂ ਡਿੱਗੇਂਗੀ ਉਦੋਂ ਵੇਖ ਲਾਂਗੇ। ਮੈਂ ਹੈਗਾ ਨਾ ਤੇਰੇ ਨਾਲ, ਚੱਲ। ਹੌਲੀ ਹੌਲੀ, ਹੌਲੀ ਹੌਲੀ। ਚੱਲ, ਚੱਲ, ਚੱਲ। ਥਾਂ ਥਾਂ ਤੇ। ਚੱਲ, ਚੱਲ, ਜਾਣ ਦੇ, ਜਾਣ ਦੇ। ਜਾਣ ਦੇ, ਮੈਂ ਨਾਲ ਹੀ ਆ, ਨਹੀਂ ਡਿੱਗਦੀ, ਚੱਲ, ਚੱਲ।
ਦੌੜ।
ਆਹੋ, ਦੌੜਦੀ ਆ ਕਿ ਤਾਂ ਹੀ ਤੇ ਕਹਿਣ ਡਿਆ। ਜਾਣ ਦੇ, ਜਾਣ ਦੇ। ਜਾਣ ਦੇ, ਜਾਣ ਦੇ। ਬਸ, ਬਸ, ਬਸ। ਆ ਗਈ ਜਾਚ ਰੋਕਣ ਦੀ ਕਿ?
ਆ ਗਈ।
ਚੱਲ ਮੋੜ ਹੁਣ ਆਉਣ।
ਮੈਨੂੰ ਏਦਾਂ ਲੱਗਣ ਡਿਆ ਜਿੱਦਾਂ ਕੋਈ ਹੋਰ ਹੀ ਚਲਾਉਣ ਡਿਆ ਹੁਣ।
ਆਹੋ, ਆਹੋ, ਏਦਾਂ ਲੱਗਣਾ ਹੁਣ ਤੈਨੂੰ।
ਮੈਂ ਨਹਿਰ ਚ ਨਾ ਜਾ ਪਾਵਾਂ। ਫੜ ਲਈਂ।
ਚੱਲ, ਰੱਬ ਤੇਰੀ ਖਵਾਹਿਸ਼ ਪੂਰੀ ਕਰੇ। ਆਪੇ ਤੇ ਕਹਿਣ ਡਈ ਤੂੰ। ਚੱਲੀਏ?
ਹਾਂ।
ਚੱਲ, ਚੱਲ, ਚੱਲ। ਚੱਲ, ਚੱਲ, ਚੱਲ। ਚੱਲ, ਚੱਲ, ਨਾਲ ਹੀ ਆ ਮੈਂ, ਨਾਲ ਹੀ ਆ। ਲਈ ਚੱਲ, ਲਈ ਚੱਲ। ਹਾਏ। ਸਾਹ ਮੁੱਕ ਜਾਣੇ।
ਤੇ ਸਾਹ ਤੇ ਮੈਂ ਇੱਥੋਂ ਆ ਕੇ ਵੇਖਿਆ, ਮੈਨੂੰ ਵੀਰ ਨੇ ਪਿੱਛੋਂ ਫੜਿਆ ਵਾ ਵੀਰ।
ਵੇਖਿਆ, ਜਾਚ ਆ ਗਈ।
ਹੁਣ ਇੱਕ ਗੇੜਾ ਹੋਰ ਲਾ ਕੇ ਆਵਾਂ।
ਹੁਣ ਤੂੰ ਏਦਾਂ ਕਰ।
ਹਾਂ।
ਕੱਲੀ ਜਾ।
ਕੱਲੀ?
ਆਹ, ਜਾਚ ਆ ਗਈ ਹੁਣ ਕਿ ਬਸ।
ਪਰ ਜੇ ਮੈਂ ਡਿੱਗ ਗਈ ਤੇ?
ਉਹ ਨਹੀਂ, ਸਗੋਂ ਮੈਂ ਮਗਰੋਂ ਫੜਦਾ, ਤੈਨੂੰ ਝਾਕਾ ਰਹਿੰਦਾ ਵਾ, ਕੱਲੀ ਚਲਾਏਂਗੀ, ਤੇਰਾ ਡਰ ਲੱਥ ਜੂਗਾ। ਹੁਣ ਬਸ ਇੰਨਾ ਕੁ ਤੇ ਕੰਮ ਸੀ। ਜਾ ਹੁਣ ਕੱਲੀ ਗੇੜਾ ਲਾ ਕੇ ਆ। ਮੋੜ, ਮੋੜ ਇਹਨੂੰ।
ਨਾ ਕੱਲ੍ਹ ਦਰਸ਼ਨ ਹੋਏ ਆ, ਨਾ ਅੱਜ ਹੀ ਹੋਏ ਆ। ਕਿੱਥੇ ਗਈ ਆ? ਲੈ, ਸਕੂਟਰੀ ਲਿਆਂਦੀ ਓ। ਅੱਗੇ ਤੁਰ ਕੇ ਆਉਂਦੀ, ਵਾਹਵਾ ਗੱਲਾਂ ਬਾਤਾਂ ਕਰ ਲੈਣੀਆਂ ਸੀ। ਹੁਣ ਸਕੂਟਰੀ ਇਹਨੇ ਭਜਾ ਕੇ ਲੈ ਜਾਇਆ ਕਰਨੀ ਆ। ਇਹ ਵੀ ਪੰਗਾ ਪੈ ਗਿਆ ਵਾ। ਪਰ ਜੀ ਕਰਦਾ ਵੇਖੀ ਜਾਵਾਂ।
ਆਏ।
ਮੈਡਮ, ਮੈਡਮ।
ਕੀ ਆ?
ਉੱਠ ਮੇਰੇ ਭਾਰ ਤੋਂ।
ਆਏ ਮੇਰੀ ਆਏ ਮੇਰੀ ਅਰਕ ਭੰਨਤੀ।
ਕਿੰਨਾ ਭਾਰ ਤੇਰਾ। ਆਏ, ਮੇਰੇ ਗੋਡੇ ਭੰਨਤੇ ਆ।
ਹਾਏ, ਤੇਰੇ ਗੋਡੇ ਤੂੰ ਮੋਢੇ ਮੂੰਹ ਡਿੱਗਾ ਵਾ ਕੋਈ?
ਤੂੰ ਸਿੱਧੀ ਵਿੱਚ ਮਾਰੀ ਮੇਰੇ।
ਹਾਏ।
ਚਲਾਉਣੀ ਨਹੀਂ ਆਉਂਦੀ?
ਮੇਰੇ ਵੀਰ ਨੇ ਏਡੀ ਸੋਹਣੀ ਸਕੂਟਰੀ ਲੈ ਕੇ ਦਿੱਤੀ, ਕੋਈ ਨਹੀਂ ਦੇਖਦਾ ਇੱਧਰ, ਮੈਨੂੰ ਡਿਗਾ ਕੇ ਰੱਖ ਦੇ।
ਆ ਸੋਹਣੀ ਆ। ਆ ਪਟਾਕੇ ਪੈ ਰਹੇ ਮੇਰੇ ਗੋਡਿਆਂ ਦੇ।
ਤੇਰੀ ਤੇ ਮਾਂ ਡਾਕਟਰਨੀ ਆ, ਉਹਨੇ ਤੇ ਲੈ ਦੇਣੀ ਤੈਨੂੰ ਦਵਾਈ ਮੈਨੂੰ।
ਤੇ ਉਹਨੇ ਗੁੱਸੇ ਹੋਣਾ।
ਇਹ ਪਰੇ ਕਰ ਦੇ ਇਹਨੂੰ।
ਆ ਨਵੀਂ ਲਈ ਆ? ਇਹ ਕਿੱਥੋਂ ਲਿਆ ਤੁਸੀਂ ਕਬਾੜਖਾਨਾ ਜਿਹਾ?
ਉਹ ਕਿੱਥੋਂ ਆ ਗਿਆ ਬਾਂਦਰ ਜਿਹਾ?
ਗਾਲਾਂ ਨਾ ਕੱਢੀ ਜਾ, ਮੈਂ ਤੇਰੀ ਗੁੱਤ ਪੁੱਟ ਦੇਣੀ ਆ।
ਹੱਥ ਲਾ ਕੇ ਦੱਸ ਤੂੰ ਕਿੰਨੀ।
ਇੱਕ ਤੂੰ ਵਿੱਚ ਮਾਰਿਆ ਤੂੰ ਮੇਰੇ।
ਨਿਆ ਵਿੱਚ ਤੇ ਤੂੰ ਵੱਜਾ ਸੀਗਾ।
ਚਲਾਉਣ ਤੂੰ ਡਈ ਕਿ ਮੈਂ ਚਲਾਉਣ ਡਿਆ ਵਾਂ? ਬ੍ਰੇਕ ਨਹੀਂ ਮਾਰ ਸਕਦੀ?
ਚਲਾਉਣ ਡਿਆ ਸੀ ਇੱਥੇ। ਆਏ।
ਐ ਲੰਘਾ ਲੈਂਦੀ ਆ। ਉੱਠ।
ਤੈਨੂੰ ਨਹੀਂ ਦੇਖਦਾ ਵੀ ਡਰਾਈਵਰ ਨਵਾਂ ਵਾ? ਅੰਨ੍ਹਾ, ਸਾਡੇ ਘਰ ਨੂੰ ਕੀ ਕਰਨ ਆਉਣ ਡਿਆ?
ਮੈਂ ਤਾਂ ਆਪਣੀ ਪੈਲੀ ਵੇਖਣ ਡਿਆ।
ਪੈਲੀ ਵੇਖਣ ਡਿਆ ਸੀ ਇੱਥੇ।
ਅਸੀਂ ਹੁਣ ਪੈਲੀ ਵੇਖਦੀ ਇੱਥੋਂ?
ਵੇਖ ਤੇ ਤੂੰ ਕੀ ਵੇਖਣ ਡਿਆ ਇਹਦਾ?
ਮੈਂ ਵੇਖਣੀ ਫਸਲ।
ਤੇ ਫੇਰ ਤੂੰ ਐਨ ਵੇਖ ਲੈਂਦਾ, ਫੇਰ ਸਾਡੀ ਸੜਕ ਤੇ।
ਤੂੰ ਐ ਲੰਘਾ ਲੈਂਦੀ ਆ।
ਹਾਂ, ਤੇ ਤੇਰੇ ਕੋਲ ਨਹੀਂ ਆਂਦੀ ਲੰਘਿਆ ਜਾਂਦਾ ਜਦੋਂ ਮੈਂ
ਤੂੰ ਬ੍ਰੇਕ ਮਾਰਦੀ ਸੀ। ਕਬਾੜਖਾਨਾ ਜਿਹਾ ਆ, ਸਾਰੀ ਪਾਟੀ ਆਵੇ।
ਤੇ ਤੈਨੂੰ ਕੀ ਲੱਗੇ?
ਲੱਗੇ।
ਹਾਂ।
ਮੇਰੀ ਲੱਤਾਂ ਤੋੜੇ ਲੱਗੀ, ਲੱਗੀ ਗਿਆ।
ਤੂੰ ਕਿੱਡਾ ਗਿਫਟ ਕੀਤਾ ਵਾ ਜਿਹੜਾ ਰੌਲਾ ਪਾਉਣ ਡਿਆ ਵਾ, ਚੰਗੀ ਨਹੀਂ ਆ।
ਗਿਫਟ ਵੀ ਕਰ ਦੂੰਗਾ, ਤੂੰ ਮੰਗ ਤਾਂ ਸਹੀ, ਤੈਨੂੰ ਗੱਡੀ ਗਿਫਟ ਕਰ ਦੂੰਗਾ।
ਆਹੋ, ਗੱਡੀ ਗਿਫਟ ਕਰ ਦੂੰ।
ਤੇਰੇ ਵੀਰ ਨੂੰ ਕਬਾੜ ਨਹੀਂ ਹੁੰਦਾ।
ਓਏ, ਮੇਰੀ ਅਰਕ ਨੂੰ ਪੀੜ ਹੋਣ ਡਈ ਆ, ਪਰ ਜੇ ਮੇਰੇ ਵੀਰ ਦੀ ਗੱਡੀ ਨੂੰ ਕਬਾੜ ਕਿਹਾ ਨਾ ਤੇ ਫੇਰ ਵੇਖੀਂ, ਜਹਾਜ਼ਾਂ ਤੋਂ ਵੱਧ ਕੇ ਆ।
ਉਂਗਲ ਦੀ ਥਾਂ ਕਰ ਲਾ, ਉਂਗਲ ਵੱਢ ਦੇਣੀ ਮੈਂ ਤੇਰੀ।
ਹਾਂ, ਕਿੱਦਾਂ ਲੜਦਾ ਵਾ।
ਤੇ ਲੜਨਾ ਨਹੀਂ, ਵਿੱਚ ਮਾਰਤੀ ਮੇਰੇ।
ਨਾ ਤੈਨੂੰ ਕੋਈ ਪਿੰਡ 'ਚ ਨਹੀਂ ਲੱਭਾ ਲੜਨ ਨੂੰ, ਤੂੰ ਇੱਥੇ ਡੇਰਿਆਂ 'ਚ ਆ ਗਿਆ ਵਾ।
ਤੇ ਤੈਨੂੰ ਹੋਰ ਕਿਤੇ ਨਹੀਂ ਲੱਭਾ ਮਾਰਨ ਵਾਸਤੇ, ਮੇਰੇ 'ਚ ਹੀ ਮਾਰਦੀ ਤੂੰ?
ਤੇ ਤੂੰ ਤਾਂ ਸਾਡੇ ਰਾਹ ਤੇ ਤੁਰਿਆ ਫਿਰਨ ਡਿਆ।
ਆਹ ਤੂੰ ਰਾਹ ਨਾ ਕਰਾਇਆ ਆਪਣੇ।
ਤੇ ਰਾਹ ਸਾਡੀ ਪੈਲੀ ਚੋਂ ਨਿਕਲਦਾ ਵਾ, ਨਾ ਹੀ ਆ ਸਾਡੇ।
ਇਹ ਸਰਕਾਰੀ ਰਾਹ ਵਾ।
ਕੌਣ ਕਹਿੰਦਾ?
ਮੈਂ ਕਹਿੰਦਾ, ਆਹ ਸਰਕਾਰੀ ਖਾਲ ਜਾਂਦਾ, ਖਾਲ ਪੂਰਿਆ ਤੁਸੀਂ।
ਜਾ ਮੇਰੇ ਵੀਰ ਨੂੰ ਪੁੱਛ ਲਾ।
ਹਾਂ, ਪੁੱਛਿਆ ਜੇ ਵੀਰ ਨੂੰ।
ਸਰਕਾਰੀ ਰਾਹ ਵਾ, ਗਾਂਹ ਤੋਂ ਲੰਘੀਂ ਨਾ ਸਾਡੇ ਰਾਹ ਥਾਣੀ।
ਮੈਂ ਲੰਘਣਾ ਹੀ, ਇੱਥੇ ਲੰਘਣਾ ਹੀ।
ਕਿਉਂ ਲੰਘਣਾ?
ਮੈਂ ਤਾਂ ਮੰਜਾ ਡਾਹ ਕੇ ਬਹਿਣਾ ਇੱਥੇ।
ਬਹੀਂ ਹਾਂ, ਤੇਰਾ ਮੰਜਾ ਨਾ ਅਸੀਂ ਨਹਿਰੇ ਸੁੱਟਾਂਗੇ।
ਨਹਿਰੇ ਸੁੱਟਾਂਗੇ ਤੂੰ ਇੱਥੇ।
ਪਰੇ ਹੋ।
ਤੂੰ ਜੱਜ ਲੱਗੀ ਆ।
ਆਹੋ।
ਆ ਲੈ ਜਾ ਆਪਣਾ ਕਬਾੜ ਜਿਹਾ।
ਸੜਾ ਜਿਹਾ ਕਰਦਾ ਕੀ ਆ?
ਸਟਾਰਟ ਕਰਦਾ।
ਸੱਟ ਲੱਗੀ ਆ ਮੇਰੇ, ਹੁਣ ਮੈਂ ਤੇਰੇ ਕੋਲ ਹੀ ਪੱਟੀਆਂ ਕਰਾਉਣੀਆਂ ਵਾ। ਤੇਰੀ ਮੰਮੀ ਨੂੰ ਕਹੂੰਗੀ, ਵੇਖੀਂ ਕੋਈ ਪੈਸਾ ਨਹੀਂ ਦੇਣਾ ਹੁਣ ਉਹਨੂੰ। ਨਾਲੇ ਮੈਂ ਦੱਸ ਕੇ ਆਉਂਗੀ, ਸੜਕ ਤੇ ਚੌੜਾ ਹੋ, ਏਦਾਂ ਦਾ ਕਰਕੇ ਤੁਰਨ ਡਿਆ ਸੀਗਾ।
ਸੜਕ ਤੇ ਤੂੰ ਮੱਲੀ ਹੁੰਦੀ ਏ।
ਹਾਏ, ਮੇਰੀ ਤੇ ਇੰਨੀ ਕੁ ਸਕੂਟਰੀ, ਮੈਂ ਤੇ
ਹਾਂ, ਤੂੰ ਤਾਂ ਇੰਨੀ ਥਾਂ ਲੰਘ ਨਹੀਂ ਹੈਗੇ, ਐਡੀ ਫਿੱਟੀ ਹੈਗੀ ਆ।
ਸਕੂਟਰੀ ਤੇ ਪਤਲੀ ਹੈ ਨਾ ਮੇਰੀ, ਓਨੇ 'ਚ ਹੀ ਮੈਂ ਲੰਘਣ ਡਈ।
ਆਪ ਉੱਤੇ ਕੀ ਆ?
ਹਾਂ।
ਮੱਝ ਵਾਂਗੂ ਬੈਠੀ ਉੱਤੇ ਏਦਾਂ।
ਮੇਰੀ ਅਰਕ ਦੇ ਮੈਂ ਮਾਰਨੀ ਬੜੀ ਜ਼ੋਰ ਦੀ।
ਮਾਰਨੀ ਤੂੰ ਇੱਥੇ। ਚੱਲ ਪੱਟੀ ਕਰਾ ਕੇ ਲਿਆਵਾਂ।
ਮੇਰਾ ਵੀਰ ਆਪੇ ਲੈ ਜਾਊਗਾ। ਉਹਨੇ ਆ ਤੁਹਾਡੇ ਘਰ ਹੀ ਆਉਣਾ ਵਾ। ਚੱਲ ਪਹੁੰਚ ਹਾਂ ਤੂੰ।
ਚੱਲ ਇੰਨੇ ਬੰਨਾ ਘਰ ਤਾਂ ਆਏਂਗੀ।
ਆਏ ਸਕੂਟਰੀ ਇੱਥੇ ਹੀ ਰਹਿਣ ਦੇ, ਹੁਣ ਇੱਦਾਂ ਹੀ ਚੱਲ ਜਾਨੀ ਆ। ਚਾਬੀ ਦੇ ਦੇ, ਕੋਈ ਸਾਡੀ ਚੋਰੀ ਨਾ ਕਰ ਲੇ।
ਆਇਆ, ਪੱਟੀ ਕਰਾ ਆਉਣਾ ਵਾ।
ਆਉਣੀ ਆ।
ਸਾਡੇ ਘਰ ਆਉਣਾ ਵਾ?
ਤੇ ਹੋਰ ਤੁਹਾਡੇ ਘਰ ਹੀ ਆਉਣਾ ਵਾ, ਫ੍ਰੀ ਚ ਉੱਥੇ ਹੀ ਪੱਟੀਆਂ ਕਰਾਉਣੀਆਂ ਵਾ।
ਚੱਲ ਆ ਜੀਂ ਫੇਰ।
ਤੇਰੀਆਂ ਮੈਂ ਸ਼ਿਕਾਇਤਾਂ ਨਾ ਲਾਉਂਗੀ ਵੀਰ ਕੋਲ, ਵੇਖੀਂ ਸਹੀ ਇੱਥੇ ਹੁਣ।
ਸਕੂਟੀ ਲੈ ਜਾ ਫਿਰ।
ਸਕੂਟਰੀ ਕਿਉਂ ਲੈ ਜੇ ਤੂੰ?
ਚੋਰੀ ਹੋ ਜਾਣੀ ਇੱਥੇ।
ਨਹੀਂ, ਮੇਰਾ ਵੀਰ ਆ ਕੇ ਲੈ ਜਾਂਦਾ ਵਾ, ਸਾਡੇ ਰਾਹ 'ਚ ਨਹੀਂ ਕੋਈ ਚੋਰੀ ਕਰਦਾ।
ਚੋਰ ਜੇ ਨਾ ਹੁੰਦੇ।
ਬਦਮਾਸ਼ ਪਤਾ ਨਹੀਂ ਕਿੱਥੋਂ ਆ ਗਿਆ।
ਓ ਜਾ ਕੰਮ ਕਰ ਆਪਣਾ। ਚੱਲ, ਇੰਨਾ ਵਧੀਆ ਹੋਇਆ, ਘਰ ਤੇ ਉਹ ਪੱਟੀ ਕਰਾਉਣ, ਉੱਥੇ ਵੇਖਿਆ ਕਰੂੰ ਇਹਨੂੰ। ਮੰਮੀ ਨੇ ਕਹਿਣਾ ਕੋਈ ਪੈਸੇ ਲਈ ਨਾ ਇਹਦੇ ਕੋਲ, ਪੈਸੇ ਮੈਂ ਆਪੇ ਕਰ ਲੂੰਗਾ।
ਹਾਏ, ਕਿੰਨੀ ਪੀੜ ਕੀਤੀ ਅਰਕ ਨੂੰ, ਡੰਗਰ ਜਿਹਾ। ਆ ਕਿੱਦਾਂ ਭੰਗੜਾ ਪਾਉਂਦਾ ਜਾਣ ਡਿਆ, ਖੋਤਾ ਜਿਹਾ। ਇੰਨਾ ਨਹੀਂ ਪਤਾ ਵੀ ਕੁੜੀ ਨੂੰ ਡੇਗ ਕੇ ਸੱਟ ਲਾਤੀ ਆ ਮੈਂ। ਪਤਾ ਨਹੀਂ ਕਿੱਥੋਂ ਰੱਖੇ ਸੀ ਸਾਡੇ ਕਰਮਾਂ 'ਚ, ਇਹਨਾਂ ਦੀ ਬੰਬੀ ਵੀ ਸਾਡੇ ਲਾਗੇ ਹੀ ਹੋਣੀ ਸੀਗੀ। ਹੋਸਟਲ ਹੀ ਰਹਿੰਦਾ ਚੰਗਾ ਸੀਗਾ, ਅਕਲ ਹੀ ਨਹੀਂ ਆਈ ਕਿਤੇ, ਊਤ ਵਾਂਗੂ ਵਧ ਗਿਆ। ਹਾਏ, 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 ਇੱਥੇ ਬਹਿ ਜਾਨੀ, ਇਹਨੇ ਤੇ ਮੇਰੀ ਬੇਇੱਜ਼ਤੀ ਬੜੀ ਕਰਨੀ ਆ। ਹਾਏ।
ਆਏ, ਗੋਡਾ ਵੀ ਭੰਨਤਾ।
ਕੀ ਹੋ ਗਿਆ ਮਨਪ੍ਰੀਤ?
ਕੁਛ ਨਹੀਂ ਹੋਇਆ ਤੇ।
ਤੂੰ ਆਹ ਬਾਂਹ ਕਿਉਂ ਫੜੀ ਆ?
ਐਕਸੀਡੈਂਟ ਹੋ ਗਿਆ ਈ।
ਕਿੱਥੇ?
ਉਹ ਬਲੇ ਲਾਗੇ।
ਉਹ ਕਿੱਦਾਂ?
ਉਹਨਾਂ ਦਾ ਮੁੰਡਾ ਵਿੱਚ ਵੱਜ ਗਿਆ ਮੇਰੇ।
ਕਿੰਨਾ ਦਾ?
ਆਹ ਜਿਹੜੇ ਨਵੇਂ ਆਏ ਵਾ।
ਕਿੱਥੇ ਕੁ ਵੱਜਾ?
ਆਏ ਉਹ ਜਿੱਥੇ ਵਲਾ ਨਹੀਂ ਆ, ਉਹਦੇ ਲਾਗੇ ਚੌੜਾ ਹੋ ਤੁਰਨ ਡਿਆ ਸੀ, ਵਿੱਚ ਹੀ ਵੱਜ ਗਿਆ।
ਉਹ ਇੱਧਰ ਨੂੰ ਕੀ ਲੈਣ ਆਇਆ ਸਾਡੇ ਰਾਹ ਵੱਲ ਨੂੰ?
ਪਤਾ ਨਹੀਂ, ਅੰਨ੍ਹਾ ਜਿਹਾ, ਸਕੂਟਰੀ ਵੀ ਨਹੀਂ ਦਿਖਣ ਡਈ ਆਉਂਦੀ ਉਹਨੂੰ।
ਲੈ, ਹੱਦ ਹੋ ਗਈ ਆ। ਉਹਦਾ ਭਲਾ ਕੰਮ ਕੀ ਇੱਥੇ ਰੋਜ਼ ਫਿਰਦਾ ਰਹਿੰਦਾ ਉਹ?
ਕਹਿੰਦਾ ਮੈਂ ਆਪਣੀ ਕਣਕ ਵੇਖਣ ਡਿਆ ਵਾਂ।
ਕਣਕ ਤੇ ਜਿਨ੍ਹਾਂ ਨੇ ਬੀਜੀ ਉਹ ਵੇਖਣ ਕਿ ਇਹਨੇ ਕੀ ਵੇਖਣਾ?
ਕੀ ਪਤਾ।
ਇਹਨਾਂ ਨੇ ਤਾਂ ਠੇਕਾ ਲਿਆ ਵਾ।
ਖੋਤਾ ਜਿਹਾ।
ਹੱਦ ਹੋ ਗਈ ਆ।
ਬੜੀ ਪੀੜ ਹੋਈ।
ਤੇ ਜ਼ਿਆਦਾ ਤੇ ਨੀ ਲੱਗੀ?
ਜ਼ਿਆਦਾ ਕੀ, ਮੈਂ ਉਹਨੂੰ ਬੜਾ ਕਿਹਾ, ਪਰੇ ਹੋ ਜਾ, ਪਰੇ ਹੋ ਜਾ, ਪਰ ਨਹੀਂ ਹੋਇਆ ਉਹ ਵਿੱਚੋਂ।
ਤੇ ਬ੍ਰੇਕ ਤੇ ਤੇਰੇ ਹੱਥ 'ਚ ਹੀ ਨਾ, ਉਹ ਮਾਰ ਦਿੰਦੀ।
ਮਾਰੀ ਬ੍ਰੇਕ ਤੇ ਪਤਾ ਨਹੀਂ ਕਿੱਦਾਂ ਵੱਜੀ ਨਹੀਂ, ਕੀ ਹੋਇਆ ਕੀ ਨਹੀਂ ਹੋਇਆ, ਵਿੱਚ ਹੀ ਵੱਜ ਗਈ ਸਕੂਟਰੀ ਉਹਦੇ।
ਬ੍ਰੇਕ ਤੂੰ ਉਹਨੂੰ ਹੀ ਮਾਰੀ ਸਿੱਧੀ ਜਾ ਕੇ ਮੈਨੂੰ ਲੱਗਦਾ।
ਉਹੋ ਹੀ ਵੱਜ ਗਿਆ ਸਕੂਟਰੀ 'ਚ।
ਚਲ।
ਜਾ ਸਕੂਟਰੀ ਲੈ ਆ ਚੁੱਕ ਕੇ ਉੱਥੋਂ।
ਉਹ ਸਕੂਟਰੀ ਤੇ ਮੈਂ ਲੈ ਆਉਣਾ, ਦਵਾਈ ਨੀ ਲਿਆਉਣੀ?
ਦਵਾਈ ਲਿਆਉਣੀ ਆ, ਦਵਾਈ ਤੇ ਮੈਂ ਉਹਨੂੰ ਕਹਿ ਕੇ ਆਈ ਵੀ ਤੇਰੀ ਮੰਮੀ ਕੋਲ ਖੜਨੀ ਜੋ ਮਰਜ਼ੀ।
ਉਹਦੀ ਮੰਮੀ ਕੋਲ ਖੜਨੀ, ਹੋਰ ਡਾਕਟਰ
ਉਹਦੀ ਮੰਮੀ ਕੋਲ ਲਿਆਉਣੀ ਆ।
ਉਹਦੀ ਮੰਮੀ ਕੋਲ ਲਿਆਉਣੀ ਇੱਥੇ।
ਫ੍ਰੀ ਚ ਵੇਖੀਂ ਪੱਟੀਆਂ ਕਰਾਉਣੀਆਂ ਹੁਣ।
ਆਹੋ, ਭੁੱਖੇ ਨੰਗੇ ਆ ਨਾ, ਅਸੀਂ ਫ੍ਰੀ ਚ ਕਰਾਉਣੀਆਂ ਵਾ।
ਤੇ ਕਿਉਂ, ਭਾਵੇਂ ਭੁੱਖੇ ਨੰਗੇ ਹੋਈਏ, ਭਾਵੇਂ ਨਾ ਹੋਈਏ, ਉਹਦੇ ਕੋਲ ਹੀ ਕਰਾਉਣੀ ਆ। ਉਹਨੂੰ ਕਿੱਦਾਂ ਪਤਾ ਲੱਗੂਗਾ ਕਿ ਕੁੜੀਆਂ ਦੀਆਂ ਸਕੂਟਰੀਆਂ ਹੁੰਦੀਆਂ ਤੇ ਮੈਂ ਅੱਗੇ ਨਹੀਂ ਹੋਣਾ।
ਉਹ ਚਲੋ, ਉਹਨਾਂ ਨੂੰ ਬਾਅਦ ਚ ਕਿਤੇ ਉਲਾਂਭਾ ਦੇ ਦਾਂਗੇ।
ਨਹੀਂ, ਪੱਟੀ ਉਹਦੇ ਕੋਲ ਕਰਾਉਣੀ, ਜੋ ਮਰਜ਼ੀ ਹੋ ਜਾਏ, ਉਹਦੀ ਮੰਮੀ ਨੂੰ ਪਤਾ ਤੇ ਲੱਗੂਗਾ ਇੰਨੀ ਸੱਟ ਲਾਈ ਆ।
ਚੱਲ ਠੀਕ ਆ, ਫਿਰ ਮੈਂ ਸਕੂਟਰੀ ਲੈ ਕੇ ਆਇਆ, ਫਿਰ
ਬਾਅਦ ਚ ਤੇ ਉਹਨਾਂ ਨੇ ਕਹਿਣਾ ਝੂਠ ਬੋਲਦੇ ਆ, ਕੁਛ ਨਹੀਂ ਹੋਇਆ ਵੀ।
ਚੱਲ ਮੈਂ ਲੈ ਆਵਾਂ, ਫਿਰ ਜਾਂਦੇ ਦਵਾਈ ਲੈਣ।
ਜੇ ਉੱਥੇ ਹੋਊਗਾ ਨਾ, ਇਹਨੂੰ ਕੁੱਟ ਕੇ ਆਈਂ ਫਿਰ ਡੰਗਰ ਜੇ ਨੂੰ। ਅੰਨ੍ਹਾ ਹੋਇਆ ਕਿਤੇ, ਐਨਕਾਂ ਹੀ ਲਵਾ ਲੇ।
ਲੈ, ਇੱਥੇ ਹੀ ਬਾਜ਼ੀਆਂ ਪੈ ਗਈਆਂ ਇਹਦੀਆਂ। ਇਹਨੇ ਸ਼ਹਿਰ ਸਵਾਹ ਖੜਨੀ ਆ। ਇੱਥੋਂ ਤੇ ਮੈਂ ਲੈ ਜਾਊਂ, ਉੱਥੋਂ ਕਿਹਨੇ ਲਿਆਉਣੀ? ਭਾਵੇਂ ਕਿਸੇ ਗੱਡੀ ਗੁੱਡੀ 'ਚ ਹੀ ਮਾਰ ਦੇ। ਮੈਂ ਤਾਂ ਨਾ ਰਹਿਣ ਹੀ ਦਿੰਨੇ ਇਹਨੂੰ, ਕੀ ਦੇਣੀ ਐ ਸਕੂਟਰੀ। ਪਹਿਲਾਂ ਤੇ ਪੁਰਾਣੀ ਨਹੀਂ ਸੀ, ਮੈਨੂੰ ਲੱਗਦਾ ਹੁਣ ਰਗੜਾਂ ਲਾਤੀਆਂ ਇਹਨੂੰ। ਕੋਈ ਨਹੀਂ ਹਾਲ ਕੁੜੀ ਦਾ ਵੀ। ਉਦਾਂ ਕਹਿੰਦੀ ਮੈਨੂੰ ਸੁਪਨਾ ਆਇਆ, ਮੈਂ ਜਹਾਜ਼ ਚਲਾਉਣੀ ਆ। ਜਹਾਜ਼ ਇਹਨੇ ਚਲਾਉਣਾ ਈ ਆ। ਜਹਾਜ਼ ਦੇ ਟਾਇਰ ਜਿੱਡੀ ਤੇ ਚਲਾਈ ਨਹੀਂ ਜਾਣ ਡਈ। ਪਤਾ ਨਹੀਂ ਸਟਾਰਟ ਵੀ ਹੁੰਦੀ ਆ ਕਿ ਨਹੀਂ ਹੁੰਦੀ। ਏਦਾਂ ਹੀ ਖੜਨਾ ਵਾ। ਇਹ ਤੇ ਜੇ ਮੈਂ ਗੁਣ ਗਣਾਉਣ ਡਿਆ, ਚੰਗਾ ਗੁਣ ਈ ਇਹਦਾ।